ਭਾਈ, ਕਿਹੜੀ ਕੰਪਨੀ ਦਾ ਤੇਲ ਆਪਣੇ ਕੋਲ?
ਉਹ ਯਾਰ ਡਾਬਰ ਦਾ ਵਾ। ਤੀਹਾਂ ਦਾ ਤੇਲ ਤੇ ਸਾਡੀ ਮਸ਼ੀਨ ਚੁੱਕਦੀ ਨੀ ਗੀ।
ਨਹੀਂ ਚੁੱਕਦੀ?
ਗੁੱਸਾ ਕਰਦੀ ਆ। ਮੇਰੇ ਹਿਸਾਬ ਨਾਲ ਤੇ ਤੈਨੂੰ ਕਿਸੇ ਨੇ ਪੰਪ ਦੇ ਕੇ ਪੰਪ ਤੇ ਭੇਜਿਆ ਵਾ। ਬੜਾ ਭਾ ਇਹਨੂੰ ਖਿੱਚ ਕੇ ਲਿਆਉਣ ਡਿਆ, ਇਹ ਬੱਕਰੀ ਆ।
ਓ ਯਾਰ ਲਵਾ ਧੱਕਾ ਲਵਾ।
ਹੈਂ? ਹਾਂਜੀ।
ਦਸਾਂ ਦਾ ਪਾ ਦੇ ਯਾਰ ਤੇਲ।
ਯਾਰ ਦਸਾਂ ਦਾ ਤੇ ਅੱਜ ਕੱਲ ਕਿਸੇ ਨੂੰ ਖੈਰ ਪਾਉਂਦੇ ਵੀ ਸ਼ਰਮ ਆਉਂਦੀ ਆ, ਤੂੰ ਤੇਲ ਪਵਾਈ ਜਾਣ ਡਿਆ ਯਾਰ।
ਓ ਵੀਹਾਂ ਦਾ ਪਾ ਦੇ।
ਯਾਰ ਬੜਾ ਤੂੰ ਸਿਆਣਾ ਬੰਦਾ ਵੈਸੇ ਹੈ।
ਉਹ ਵੀ
ਉਹ ਤੂੰ ਐ ਕਰ ਹਾਂ, ਵੀਹ ਹੋਰ ਪਾ ਦੇ, ਤੇਰਾ ਪੰਪ 'ਚ ਹਿੱਸਾ ਹੀ ਪਾ ਦਿੰਨੇ ਆ। ਹੈਂ ਯਾਰ, ਬੜਾ ਤੂੰ ਇੱਕੋ ਵਾਰੀ ਪਵਾ ਲਿਆ ਯਾਰ।
ਉਹ ਭਰਾ, ਮੇਰੀ ਗੱਲ ਸੁਣ।
ਹਾਂ।
ਮੈਂ ਅੱਗੇ ਥੱਕਿਆ ਬੜਾ ਹੀ।
ਹਾਂ।
ਤੀਹਾਂ ਦਾ ਪਾ ਦੇ ਯਾਰ।
ਦੀਵਾ ਬਲਣਾ ਵਾ।
ਮੇਰੀ ਗੱਲ ਸੁਣ ਲੈ।
ਤੀਹਾਂ ਤੂਆਂ ਦਾ ਕਿਹੜਾ ਤੇਲ ਹੁੰਦਾ ਯਾਰ? ਤੂੰ ਇੱਕ ਤੀਹਾਂ ਦਾ ਤੇ ਲੋਕੀ ਯਾਰ ਸਾਡੇ ਕੋਲ ਮਗਲੈਲ ਲੈ ਜਾਂਦੇ ਟੋਕੇ ਨੂੰ ਦੇਣ ਲਈ। ਹੈਂ? ਤੂੰ ਤੇਲ ਮੰਗੀ ਜਾਣ ਡਿਆ ਭਾ ਤੀਹਾਂ ਦਾ, ਇਕੱਠਾ ਹੀ ਤੂੰ ਮੰਗ ਲਿਆ ਵਾ।
ਉਹ ਯਾਰ ਮੇਰਾ ਐਕਚੁਅਲੀ ਬਜਟ ਘੱਟ ਸੀਗਾ। ਮੈਂ
ਉਹ ਤੀਹਾਂ ਦਾ ਤੇਲ ਤੇ ਭਾ ਸਾਡੀ ਮਸ਼ੀਨ ਚੁੱਕਦੀ ਨੀ ਗੀ।
ਨਹੀਂ ਚੁੱਕਦੀ?
ਗੁੱਸਾ ਕਰਦੀ ਆ। ਕੋਈ ਬ- ਇੰਨਾ ਕੁ ਕੰਮ ਦੇਣ ਡਿਆ ਯਾਰ ਤੂੰ, ਏਡੀ ਵੱਡੀ ਮਸ਼ੀਨ ਵਾ ਤੂੰ।
ਸਾ ਪੰਜਾਹਾਂ ਦਾ ਪਾ ਦੇ। ਆ ਪੰਜਾਹਾਂ ਦਾ ਪਾ ਦੇ।
ਪੰਜਾਹਾਂ ਦਾ ਪਾ ਦੀ? ਬੜਾ ਤੇਲ ਪਵਾਇਆ ਈ।
ਭਾਈ, ਕਿਹੜੀ ਕੰਪਨੀ ਦਾ ਤੇਲ ਆਪਣੇ ਕੋਲ?
ਉਹ ਯਾਰ ਡਾਬਰ ਦਾ ਵਾ।
ਆਪਣੀ ਕੋ ਤੁਹਾਡੇ ਕੋਲ ਐਚਪੀ ਦਾ ਵਾ ਕਿ ਕਿਹੜਾ, ਮੈਨੂੰ ਦੱਸ ਨਾ।
ਇਹ ਭਾਰਤ ਵਾਲਿਆਂ ਦਾ ਭਾਜੀ ਇਹ।
ਭਾਰਤ ਵਾਲਿਆਂ ਦਾ ਵਾ?
ਹਾਂਜੀ।
ਹਾਂ।
ਪਾਉਣਾ ਤੁਸੀਂ?
ਪਾ ਦੇ, ਚੱਲ ਪਾ ਜਿੱਥੇ ਪਾਉਣਾ।
ਕਿੱਥੇ ਪੈਂਦਾ, ਕਿੱਥੇ ਇਹਦੇ?
ਓ ਯਾਰ ਤੂੰ ਉਹ ਗੱਲਾਂ ਨਾ ਕਰੀ ਜਾ ਮੇਰਾ ਭਰਾ, ਤੇਲ ਪਾ ਯਾਰ ਇਧਰੋਂ।
ਯਾਰ ਬੈਟਰੀ ਤੇ ਚੱਲਦਾ ਵਾ ਇਹ।
ਇਹਦੀ ਫਿਰ ਬੈਟਰੀ ਲੋ ਹੋ ਗਈ?
ਲੋ ਹੋ ਗਈ ਆ।
ਤੇ ਫਿਰ ਚਾਰਜ ਦੇ ਦੇ ਮੈਨੂੰ।
ਯਾਰ ਤੂੰ ਕੋਈ ਟੈਲੀਕਾਮ ਤੇ ਆਇਆ ਤੂੰ?
ਲੈ ਟੈਲੀਕਾਮ।
ਯਾਰ ਪੰਪ ਤੇ ਆਇਆ ਵਾ ਤੂੰ।
ਇਹ ਵੀਰ ਮੇਰੇ ਆ, ਇਹ ਬੈਟਰੀ ਤੇ ਵੀ ਆ ਤੇ ਇਹ ਪੈਟਰੋਲ ਤੇ ਵੀ ਆ, ਠੀਕ ਨਹੀਂ?
ਉਹ ਯਾਰ ਤੂੰ ਕਰਨ ਤੂੰ ਕਰਨ ਕੀ ਡਿਆ?
ਬੈਟਰੀ ਤੇ ਪੈਟਰੋਲ ਦੋਵਾਂ ਤੇ, ਮੇਰੀ ਗੱਲ ਸੁਣ ਯਾਰ।
ਮੇਰੇ ਹਿਸਾਬ ਨਾਲ ਤੇ ਤੈਨੂੰ ਕਿਸੇ ਨੇ ਪੰਪ ਦੇ ਕੇ ਪੰਪ ਤੇ ਭੇਜਿਆ ਵਾ।
ਮੈਂ ਤਮੀਜ਼ ਨਾਲ ਗੱਲ ਕਰਨ ਡਿਆ, ਤੂੰ ਮੈਨੂੰ ਯਾਰ ਉਹ ਗੱਲ ਡਿਆ।
ਭਾਜੀ ਪੈਣਾ ਕਿੱਥੇ ਤੇਲ? ਮੈਂ
ਪਰ ਤੇਲ ਲੱਭ ਪੈ ਪੈ ਨਾ, ਮੇਰੀ ਗੱਲ ਸੁਣ, ਤੂੰ ਤੇਲ ਦਿਖਾ ਤੇ ਸਹੀ ਮੈਨੂੰ, ਤੂੰ ਗੱਲਾਂ ਹੀ ਮੈਨੂੰ ਪੁੱਛੀ ਜਾਣ ਡਿਆ।
ਯਾਰ ਤੂੰ ਤੇਲ ਵਿਖਾ ਕੇ ਤੂੰ ਗਹਿਣੇ ਲੈਣ ਡਿਆ ਤੂੰ।
ਆ ਮਿਲਾਵਟ ਤੇ ਨਹੀਂ ਤੇਲ 'ਚ? ਪਾਣੀ ਤੇ ਨਹੀਂ ਤੁਸੀਂ ਪਾਉਂਦੇ?
ਉਹ ਯਾਰ ਦੁੱਧ ਵੇਚਣ ਡੇ ਅਸੀਂ, ਤੇਲ 'ਚ ਕਿਹੜੀ ਮਿਲਾਵਟ ਹੋ ਜਾਣੀ ਭਾਜੀ?
ਉਹ ਯਾਰ ਹੋ ਜਾਂਦੀ ਹੈ ਯਾਰ।
ਤੂੰ ਚੱਖ ਕੇ ਵੇਖਣਾ ਪੈਟਰੋਲ?
ਚੱਖ ਕੇ ਤੂੰ ਵੇਖਣਾ ਮੈਨੂੰ? ਤੂੰ ਐ ਕਰ ਭਰਾ, ਤੂੰ ਵੀਹਾਂ ਦਾ ਹੀ ਪਾ ਦੇ ਮੈਨੂੰ, ਮੈਂ ਵੱਧ ਖੜਨਾ ਹੀ ਨਹੀਂ ਤੇਰੇ ਕੋਲ।
ਪੈਂਦਾ ਕਿੱਥੇ ਆ ਇਹਦੇ?
ਉਹ ਇਧਰਲੇ ਪਾਸੇ ਡਿੱਗੀ ਆ, ਕੋਈ ਨਹੀਂ, ਪਾ ਦੇ ਤੂੰ।
ਕਿੰਨੇ ਦਾ ਪਾਉਣਾ ਵਾ?
ਵੀਹਾਂ ਦਾ ਪਾ ਦੇ ਮੈਨੂੰ।
ਕੱਲਾ ਜਾਣਾ ਜਾਣਾ ਵਾ, ਆਉਣਾ ਨਹੀਂਗਾ?
ਮੇਰੀ ਸੁਣ ਲੈ ਗੱਲ।
ਹਾਂ।
ਮੈਂ ਵੀਹਾਂ ਦਾ ਤੇਲ ਪਾਉਣਾ, ਵੀਹਾਂ ਤੋਂ ਵੱਧ ਨਹੀਂ ਪਾਉਣਾ ਤੇਰੇ ਕੋਲ।
ਯਾਰ ਤੇਰੀ ਕੋਈ ਜਿੱਦ ਵਾ?
ਜਿਹਦਾ ਯਾਰ ਮੇਰੀ, ਵੀਹਾਂ ਦਾ ਪਾਉਣਾ ਮੈਂ।
ਮਿੱਟੀ ਦਾ ਪਾ ਲਓ ਫਿਰ ਜਾ ਕੇ ਕਿਤੋਂ।
ਉਹ ਮੇਰੀ ਯਾਰ ਤੂੰ ਕਰਨ ਕੀ ਡਿਆ ਤੂੰ ਹੈ? ਉਹ ਕਮਾਲ ਦੀਆਂ ਗੱਲਾਂ ਯਾਰ। ਯਾਰ ਇਹ ਬੈਟਰੀ ਪੈਟਰੋਲ ਦੋਵਾਂ ਦੇ ਇੱਥੇ ਵੇਖ ਯਾਰ, ਠਾਹ ਵੇਖ, ਮੈਨੂੰ ਨਹੀਂ ਪਤਾ।
ਇਹ ਦੋਵਾਂ ਤੇ ਚੱਲਦਾ ਭਾਜੀ?
ਦੋਵਾਂ ਤੇ ਚੱਲਦਾ, ਠਾਹ ਵੇਖ, ਇੱਥੇ ਪੈਂਦਾ, ਖੋਲ ਇਹਨੂੰ।
ਯਾਰ।
ਇਹਦੇ
ਜਾਨ ਨਾ ਖੋਲ ਲਾ। ਹਾਂ
ਖੁੱਲਣ ਨਹੀਂ ਡਿਆ ਭਾਜੀ। ਇਹ ਕੰਮ ਕਰ ਮੇਰਾ ਵੀਰ, ਇਹ ਚ ਤੇਲ ਬਾਅਦ ਚ ਪਵਾਈ ਜਿਹੜਾ ਤੀਆਂ ਦਾ ਤੂੰ ਪਵਾਉਣਾ ਵਾ, ਪਹਿਲੋਂ ਦਹਾਂ ਦਾ ਇਹਦੇ ਢੱਕਣ ਨੂੰ ਲਾ ਮਸਾ।
ਹਾਂ ਹਾਂ,
ਉਹ ਜਗਾਲ ਦਾ ਮਾਰਾ ਭਾਜੀ ਖੁੱਲਣ ਨਹੀਂ ਡਿਆ।
ਜਾ ਪਾਉਣ ਨਹੀਂ ਪਾਉਂਦੇ ਤੇਲ ਤੇ ਕੋ ਯਾਰ, ਆਪਾਂ ਰੇੜ ਕੇ ਲੈ ਜੰਨੇ ਆ।
ਤੁਸੀਂ ਲੜੋ ਨਾ, ਉਹ ਲੜੋ ਨਾ ਭਾਜੀ, ਤੁਸੀਂ ਲੜੀ ਜਾਂਦੇ ਜੇ। ਆਹ ਫੜੋ, ਆਹ ਫੜੋ, ਆਹ ਮਿੱਟੀ ਆਹ ਫੜੋ, ਇਹ ਗੱਲ ਤੇ ਪਾਓ ਭਾਜੀ, ਲੜੋ ਨਾ।
ਮਿੱਟੀ ਕੀ ਕਰਾਂ?
ਉਹ ਭਾ ਮੈਂ ਮਜ਼ਾਕ ਨਹੀਂ ਕਰਨ ਡਿਆ ਯਾਰ, ਤੂੰ ਤੇਲ ਇਹਦੇ ਪੈਂਦਾ ਹੀ ਨਹੀਂਗਾ।
ਤੂੰ ਆਪਾਂ ਨੂੰ ਸੀਰੀਅਸ ਨਹੀਂ ਲੈਣ ਡਿਆ, ਠੀਕ ਆ? ਹਾਂ, ਆਪਾਂ ਐਵੇਂ ਤੈਨੂੰ ਮੰਨਣਾ ਨਹੀਂ ਹੈਗਾ, ਠੀਕ ਨਹੀਂ?
ਮਾੜੀ ਕੰਡੀਸ਼ਨ ਆ ਭਾਜੀ ਤੁਹਾਡੀ ਗੱਡੀ ਦੀ, ਇਹ ਚ ਤੇਲ ਨਾ ਪਾਓ, ਜੂਸ ਪਵਾਓ ਇਹ ਚ, ਇਹਨੂੰ ਫੇਰ ਹੋਸ਼ ਹੋਣੀ ਆ ਭਾ।
ਹਾਂ, ਗੱਡੀ ਦੀ ਮਾੜੀ ਕੰਡੀਸ਼ਨ ਹੈ। ਕੀ ਪਾਵਾਂ ਇਹ ਚ ਮੈਂ?
ਇਹ ਗਰਮੀ ਬੜਾ ਹੋਇਆ ਵਾ ਯਾਰ, ਇਹਦੇ ਕੀ
ਉਹ ਯਾਰ ਗੱਡੀ ਅਕਸਰ ਚੱਲ ਕੇ ਆਈ, ਗਰਮੀ ਹੋਣੀ ਹੈ ਗੱਡੀ।
ਗਰਮੀ ਪਈ ਇਹਦੇ।
ਲੈ ਚੱਲਾ ਹੀ ਮੈਂ, ਲੈ ਚੱਲਾ ਹੀ ਉਹ।
ਉਹ ਨਾ ਖੜ ਪਾ, ਰਹਿਣ ਦੇ, ਪਾ ਦਿੰਨੇ। ਕਿੰਨੇ ਦਾ ਪਾਉਣਾ ਵਾ
ਯਾਰ ਤੈਨੂੰ ਮੈਂ ਕਹਿਣਾ ਵੀਹਾਂ ਦਾ ਪਾ ਦੇ ਯਾਰ ਤੇਲ ਤੂੰ। ਉਹ ਗੱਲ ਮੈਂ ਗੁੱਸਾ ਨਾ ਮੈਨੂੰ ਚੜਾ, ਗਰਮੀ ਬੜੀ ਓ, ਮੈਂ ਨਿੰਬੂ ਨਿਚੋੜ ਦੇਣਾ ਤੇਰੇ ਮੂੰਹ ਤੇ।
ਯਾਰ? ਮੂੰਹ ਤੇ ਵੀਹਾਂ ਦਾ ਤੇਲ ਭਾਜੀ ਕਿਉਂ ਪਾਉਂਦੇ ਜੀ ਯਾਰ? ਵੀਹਾਂ ਦਾ ਤੇ ਸਾਡੇ ਹੱਥਾਂ ਨੂੰ ਲੱਗਾ ਹੁੰਦਾ ਵਾ, ਇੱਥੋਂ ਲਾ ਲਓ।
ਵੀ ਇੱਥੋਂ ਲੱਗੇ ਲਾ ਲਓ, ਇੱਥੋਂ ਲਾ ਲਓ।
ਉਹ ਹੱਦ ਕਰਦੇ ਭਾਜੀ, ਵੀਹਾਂ ਦਾ ਤੇਲ ਮੰਗੀ ਜਾਂਦੇ, ਖਾਂਦਾ ਨਹੀਂ ਇਹ, ਘੱਟ ਖਾਂਦਾ ਤੇਲ,
ਇਹ ਘੱਟ ਖਾਂਦਾ ਭਾਜੀ, ਬੜਾ ਘੱਟ ਖਾਂਦਾ ਤੇਲ, ਐਵਰੇਜ ਬੜੀ ਇਹਦੀ।
ਸੋਹਾਂ ਖਾਂਦਾ ਇਹ। ਹੈਂ? ਵੀਹਾਂ ਦਾ ਕਿਉਂ ਪਾਉਣ ਡਿਆ ਇਹ ਚ? ਨਾਲੇ
ਹਾਂ, ਵੀਹਾਂ ਦਾ ਪਾਉਣਾ ਮੈਂ।
ਟਾਇਰ ਮਾੜੇ ਇਹਦੇ, ਕਿ ਭਾਰ ਨਹੀਂ ਚੱਲਣਾ ਤੇਲ ਦਾ? ਬੜੇ ਕਸੂਤੇ ਥਾਂ ਤੇ ਪੈਂਦਾ ਭਾਜੀ ਇਹਦੇ ਤੇਲ।
ਉਹ ਯਾਰ ਤੂੰ ਪਾ ਕੇ ਪਰੇ ਕਰ ਯਾਰ।
ਪਾਤਾ ਭਾਜੀ।
ਵੀਹ ਗੂਗਲ ਪੇ ਕਰਤੇ ਮੈਂ।
ਕਿਹੜੇ ਵੇਲੇ ਕਰਤੇ ਤੂੰ? ਆਵਾਜ਼ ਤੇ ਆਈ ਨਹੀਂ ਵੀ ਪ੍ਰਾਪਤ ਹੋਏ ਪੈਸੇ।
ਉਹ ਚ ਸੈੱਲ ਸੁੱਲ ਪਾਓ ਫਿਰ ਮਸ਼ੀਨ ਆ ਜਾ ਕੰਮ ਕਰ ਜਾ।
ਤੂੰ ਜਿੰਨੇ ਦਾ ਤੂੰ ਤੀਹਾਂ ਦਾ ਤੂੰ ਤੇਲ ਪਵਾ ਲਿਆ ਵਾ, ਮੈਂ ਤੇ ਇਹੋ ਅਰਦਾਸ ਕਰੂੰਗਾ ਵੀ ਤੇਰੇ ਕੋਲ ਕੋਈ ਲਿਫਟ ਨਾ ਲੈ ਲੇ। ਹੈਂ
ਯਾਰ।
ਆ ਵੇਖੀ, ਚੈੱਕ ਕਰੀ, ਆਏ ਪੈਸੇ। ਸਤਿ ਸ਼੍ਰੀ ਅਕਾਲ ਮਿੱਤਰੋ, thank you ਤੁਸੀਂ ਵੀਡੀਓ ਵੇਖੀ, ਤੇ ਜੇ ਵੀਡੀਓ ਪਸੰਦ ਆਈ ਹੈ ਤਾਂ ਸ਼ੇਅਰ ਜ਼ਰੂਰ ਕਰਿਓ, ਬੇਨਤੀ ਆ। ਤੇ ਬਾਕੀ ਪੰਪ ਵਾਲੇ ਵੀਰਾਂ ਦਾ ਧੰਨਵਾਦ ਆ। ਤੇ ਮਿਲਨ ਫਿਲਿੰਗ ਸਟੇਸ਼ਨ ਆ ਇੱਥੇ ਗੁਰਦਾਸਪੁਰ 'ਚ, ਤੇ ਬੇਅੰਤ ਕਾਲਜ ਦੇ ਇੱਧਰ ਨੂੰ ਨਾਲ ਹੀ ਆ, ਤੇ ਇੱਥੇ ਵੀ ਤੁਸੀਂ ਆ ਸਕਦੇ ਜੇ, ਵਧੀਆ ਤੇਲ ਹੁੰਦਾ ਇਹਨਾਂ ਦਾ। ਤੇ thank you so much ਇਹਨਾਂ ਦਾ ਵੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ ਤੇ।